ਉਹ ਦੇਖਿਓ ਭੂਰੀ, ਉਹ ਵੱਜਦੀ ਥਾਪੀ, ਉਹ ਵੱਜੀ।
ਜਿਹੜਾ ਉਹ ਵੇਖ ਕੇ ਜਾਣਾ ਆ ਇੱਕ ਵਾਰੀ।
ਇਸ ਸਾਲ ਦੇ ਵਿੱਚ
ਮੇਰੇ ਛੋਟੇ ਭਾਈ ਪੰਜਾਹ ਡਾਲਰ।
ਦੇ ਵਿੱਚ ਪਈ ਹੋਈ ਕਬੱਡੀ ਇਸ ਖਿਡਾਰੀ ਦੀ, ਲੱਖ ਲੱਖ ਦੀ ਕਬੱਡੀ।
ਉਹ ਮੈਚ ਨੈਕ ਟੂ ਨੈਕ ਵਾਲੀ ਫਾਈਟ।
ਤੁਹਾਨੂੰ ਸਿੱਜਦਾ ਨੀਟੂ ਭਾਜੀ, ਤੁਹਾਡੀ ਸਮੁੱਚੀ ਫੈਡਰੇਸ਼ਨ ਨੂੰ ਔਰ ਸੈਲੂਟ ਕਰਦੇ ਹਾਂ ਅਸੀਂ। ਦਰਸ਼ਕ ਵੀਰਿਓ, ਇੱਕ ਵਾਰੀ ਵਾਅਦਾ ਕਰ ਦਿਓ ਕਿ ਦੂਜਾ ਮੈਚ ਜਿਹੜਾ ਉਹ ਵੇਖ ਕੇ ਜਾਣਾ ਆ। ਇੱਕ ਵਾਰੀ ਤਾੜੀਆਂ ਮਾਰ ਦਿਓ।
ਹੱਥ ਪਿੰਡੇ ਨੂੰ ਲੱਗਣ ਨਾ ਦਿੱਤੀ ਮਿੱਟੀ। ਲਾ ਕਬੱਡੀ ਪਾਉਣ ਦੇ ਵਾਸਤੇ ਸ਼ੰਕਰ ਜੱਗੇ ਚਿੱਟਲੀ ਹੁੰਦਲ ਸਾਹਿਬ ਕਹਿੰਦੇ ਮੇਰੇ ਵੱਲੋਂ ਪੰਜਾਹ ਡਾਲਰ ਨੇ। ਬਹੁਤ ਬਹੁਤ ਧੰਨਵਾਦ ਹੈ ਸਾਡੇ ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਊਧਮ ਸਿੰਘ ਜੀ ਹੁੰਦਲ ਸਾਹਿਬ।
ਵੀ ਜਿਹਨੇ ਹੁਣੇ ਸਟਾਪ ਲਾਇਆ, ਪੰਜਾਹ ਡਾਲਰ ਹੁੰਦੇ ਨੇ ਮੇਰੇ ਛੋਟੇ ਭਾਈ, ਪੰਜਾਹ ਡਾਲਰ।
ਹਾਂ, ਆ ਇਧਰਲੇ ਪਾਸੇ ਵੀ ਆਪਾਂ ਸਪਾਂਸਰ ਦਾ ਹੀ ਬੋਲ ਸਕਦੇ ਆ। ਸੋ ਸਪਾਈਸ ਮੀਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਯੈਰੋ ਦੀ ਰੇਟ ਤੇ ਸੌ ਡਾਲਰ ਹੋਊਗਾ। ਸਪਾਈਸ ਮੀਟ ਵਾਲਿਆਂ ਦਾ ਧੰਨਵਾਦ। ਲਓ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਕੌਣ ਆਹ ਹੈ? ਨੌਜਵਾਨ ਛੋਟਾ ਨਾਥ ਕਹਿੰਦੇ ਪਿਆਰ ਦੇ ਨਾਲ, ਨਾ ਅੰਮ੍ਰਿਤ ਨਾਮ। ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਇਸ ਖਿਡਾਰੀ ਦੀ, ਲੱਖ ਲੱਖ ਦੀ ਕਬੱਡੀ ਤੇ ਕੱਲੇ ਕੱਲੇ ਦਾ ਜੱਫਾ, ਐਨ ਹੁੱਲੇ ਹੁਲਾਰੇ ਹੁੰਦੇ।
ਖਰਚਾ ਨਹੀਂ ਲਾਈ ਜਾਂਦੇ ਹੋ ਕਬੱਡੀ ਨੂੰ।
ਲਓ ਸਿਰੇ ਦੀਆਂ ਕਬੱਡੀਆਂ ਹੁੰਦਲ ਸਾਹਿਬ ਇਸ ਸਮੇਂ ਲੱਗਦਾ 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 ਸ਼ੰਕਰ, ਸ਼ੰਕਰ ਦੇ ਦੂਸਰੇ ਪਾਸੇ ਅਮਨ ਦਿਉਰੇ ਵਾਲਾ। ਤਾੜੀ ਤਾੜੀ ਤਾੜੀ, ਜੱਫਾ ਕਬੱਡੀ ਗਰਾਊਂਡ ਫੈਸਲੇ ਇਸ ਸਮੇਂ ਕੜੀ ਦੀ ਸੂਈ। ਓ ਸ਼ਾਨਦਾਰ ਜੱਫਾ ਲੱਗ ਗਿਆ। ਉਹ ਮੈਚ ਨੈਕ ਟੂ ਨੈਕ ਵਾਲੀ ਫਾਈਟ ਅੱਜ ਬਰਾਬਰੀ ਤੇ ਕੁਲਵੀਰ ਸਹੋਤਾ ਜੀ ਵੀ ਬੈਠੇ ਆ। ਉਹ ਦੇਖਿਓ ਭੂਰੀ, ਉਹ ਵੱਜਦੀ ਥਾਪੀ, ਉਹ ਵੱਜੀ ਥਾਪੀ, ਉਹ ਖੜ ਗਈ।
ਕੀ ਬਾਤ ਹੈ।